ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ ਪ੍ਰੋਗਰਾਮ udaarivideshanu ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ ਔਰ ਅੱਜ ਆਪਾਂ ਫਿਰ ਗੱਲ ਕਰਾਂਗੇ australia ਬਾਰੇ ਔਰ UK ਬਾਰੇ, ਕਿਸ ਤਰ੍ਹਾਂ ਦੀ ਸਥਿਤੀ ਹੈ। ਕੁਝ ਵੀਜ਼ੇ ਵੀ ਮੈਮ ਨੂੰ ਰਿਸੀਵ ਹੋਏ ਆ ਲਾਸਟ ਵੀਕ ਦੇ ਵਿੱਚ, ਕੀ ਉਹਨਾਂ ਦੀ ਪ੍ਰੋਫਾਈਲ ਸੀਗੀ ਔਰ ਬੱਚੇ ਜਿਵੇਂ ਕਲਚਰ ਐਕਸਚੇਂਜ ਪ੍ਰੋਗਰਾਮ ਦੀ ਅਸੀਂ ਪਹਿਲਾਂ ਵੀ ਗੱਲ ਕਰਦੇ ਸੀ, ਉਸ ਦੇ ਵਿੱਚ ਕੁਝ ਸਟੂਡੈਂਟ ਜਿਹੜੇ australia ਗਏ ਸੀ ਉਹਨਾਂ ਦੇ ਵੀਜ਼ੇ ਵੀ ਅਪਰੂਵ ਹੋਏ ਆ, ਉਹਨਾਂ ਬਾਰੇ ਵੀ ਜਾਣਾਂਗੇ ਕੀ ਪ੍ਰੋਫਾਈਲ ਸੀਗੀ ਔਰ ਨਾਲ ਦੀ ਨਾਲ ਹੋਰ ਅੱਗੇ ਕੀ ਆਪਸ਼ਨਸ ਹੈਗੀਆਂ ਨੇ। ਨਵੰਬਰ ਦੇ ਵਿੱਚ australia ਵੱਲੋਂ ਇੱਕ ਹੋਰ ਵਰਕਿੰਗ ਹੋਲੀਡੇ ਵੀਜ਼ਾ ਵੀ ਜਿਹੜਾ ਸ਼ੁਰੂ ਹੋਣ ਜਾ ਰਿਹਾ, ਤਕਰੀਬਨ 3000 ਪਲੱਸ ਜਿਹੜੇ ਇੰਡੀਅਨਸ ਨੇ ਉਹਨਾਂ ਨੂੰ ਵੀਜ਼ਾ ਮਿਲ ਸਕਦਾ। ਉਸ ਦੇ ਲਈ ਤੁਹਾਡੇ ਕੋਲ ਕੀ ਕੀ ਰਿਕੁਆਇਰਮੈਂਟਸ ਹੋਣੀਆਂ ਚਾਹੀਦੀਆਂ ਨੇ, ਉਸ ਬਾਰੇ ਗੱਲ ਕਰਾਂਗੇ। ਸਕਰੀਨ ਤੇ ਨੰਬਰ ਵੀ ਡਿਸਪਲੇ ਕਰ ਰਹੇ ਹਾਂ, ਇਸ ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you.
ਸਾਡੇ ਕੋਲ ਮੈਮ ਪਹਿਲਾਂ ਇਸ ਬਾਰੇ ਗੱਲ ਕਰਦੇ ਹਾਂ। ਮੇਰੇ ਕੋਲ ਇੱਕ ਵੀਜ਼ਾ ਹੈ ਤੇ ਇਹ ਬੱਚੇ ਦੀ ਧਰੁਵ ਅਰੋੜਾ ਹੈਗਾ ਬੱਚੇ ਦਾ ਨਾਮ ਤੇ ਇਹਦੀ ਡੇਟ ਆਫ ਬਰਥ ਵੀ ਤੁਸੀਂ ਇੱਥੇ ਦੇਖ ਸਕਦੇ ਹੋ ਜ਼ੂਮ ਕਰਕੇ, ਜੇ ਅਸੀਂ ਵਿੱਚ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਉਣ ਦੀ। 2002 ਦੀ ਡੇਟ ਆਫ ਬਰਥ ਹੈਗੀ ਹੈ ਇਸ ਬੱਚੇ ਦੀ, ਯਾਨੀ ਕਿ ਹੁਣੇ। ਮੈਮ, ਇਹ ਪਹਿਲਾਂ ਕਿਸ ਤਰ੍ਹਾਂ ਦੇ ਨਾਲ ਕਲਚਰ ਐਕਸਚੇਂਜ ਪ੍ਰੋਗਰਾਮ ਰਾਹੀਂ ਗਿਆ ਸੀਗਾ?
ਬਿਲਕੁਲ, ਇਹ ਬੱਚਾ ਪਹਿਲਾਂ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ 'ਚ ਗਿਆ ਸੀਗਾ। ਇਸ ਬੱਚੇ ਦਾ ਕੋਈ ਵੀ ਜਿਹੜਾ ਸਟੱਡੀ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਹਾਈ ਪਰਸੈਂਟੇਜ ਆਪਾਂ ਕਹਿ ਸਕਦੇ ਹਾਂ ਕਿ ਨਹੀਂ ਸੀ ਬੱਚੇ ਦੀ, ਤੇ ਜਿਹੜਾ ਬੱਚੇ ਦਾ ਆਈਲੈਟਸ ਸਕੋਰ ਸੀ 4.5 ਬੈਂਡ ਸੀਗੇ, ਤੇ ਇਹ ਜਿਹੜਾ ਵੀਜ਼ਾ ਸੀ ਵਿਦਆਊਟ ਆਈਲੈਟਸ ਲਿਆ ਹੈ ਬੱਚੇ ਦਾ, ਬਿਨਾਂ ਆਈਲੈਟਸ ਕੀਤੇ, ਜੋ ਕਿ ਕੰਸਲਟੈਂਟ ਵੱਲੋਂ ਆਮ ਮਾਰਕੀਟ ਦੇ ਵਿੱਚ ਲੋਕਾਂ ਵੱਲੋਂ ਕਹਿ ਦਿੱਤਾ ਜਾਂਦਾ ਕਿ ਵਿਦਆਊਟ ਆਈਲੈਟਸ australia ਵੀਜ਼ਾ ਕਿੱਥੋਂ ਦੇ ਦੂਗਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹਦੇ ਬੱਚੇ ਤੋਂ ਉੱਥੋਂ ਵੀ ਇਹਦੀ ਇੰਟਰਵਿਊ ਮੰਗਾ ਕੇ ਤੁਹਾਨੂੰ ਸਾਰਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਵੀਜ਼ੇ ਦੇ ਉੱਤੇ ਅਸੀਂ ਮੇਜਰਲੀ ਗੱਲ ਤਾਂ ਕਰ ਰਹੇ ਹਾਂ ਕਿ ਸਾਡੇ ਬੱਚੇ ਜਿਹੜੇ ਘੱਟ ਆਈਲੈਟਸ ਵਾਲੇ ਨੇ, ਆਈਲੈਟਸ ਤਾਂ ਕੀਤਾ ਸੀ ਬਟ 4.5 ਬੈਂਡ ਸੀ ਇਸ ਬੱਚੇ ਦੇ ਆਈਲੈਟਸ ਦੇ ਵਿੱਚੋਂ, ਤੇ ਇਸ ਕਰਕੇ ਬੱਚੇ ਨੂੰ ਵੀ ਲੱਗਦਾ ਸੀ ਕਿ ਮੈਂ australia ਚਲਾ ਵੀ ਜਾਵਾਂ ma'am culture study exchange programme ਦੇ ਵਿੱਚ, ਕਿ ਉੱਥੇ ਮੇਰਾ ਸਟੱਡੀ ਪਰਮਿਟ ਕਨਵਰਟ ਹੋ ਜਾਊਗਾ। ਇਸ ਬੱਚੇ ਦਾ ਅਸੀਂ ਸਟੱਡੀ ਪਰਮਿਟ ਜਿਹੜਾ ਉਹ ਕਨਵਰਟ ਕਰਾਇਆ। ਕੋਈ ਇਹਦਾ ਡਿਗਰੀ 'ਚ ਨਹੀਂ ਹੈ, ਇਹਦਾ ਡਿਪਲੋਮੇ ਦੇ ਵਿੱਚ ਅਸੀਂ ਜਿਹੜਾ ਇਹ ਸਟੱਡੀ ਪਰਮਿਟ ਜਿਹੜਾ ਕਨਵਰਟ ਕਰਾਇਆ ਹੈ। ਤੇ ਐਵੇਂ ਬਹੁਤ ਸਾਰੇ ਬੱਚੇ ਆ ਜਿਨ੍ਹਾਂ ਦੇ ਅਸੀਂ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ 'ਚ ਉੱਥੇ ਵੀਜ਼ਾਸ ਕਨਵਰਟ ਕਰਾਏ ਨੇ। ਤੇ ਸਿਰਫ ਜ਼ਰੂਰਤ ਕੀ ਆ ਬੱਚੇ ਨੂੰ? ਸਭ ਤੋਂ ਪਹਿਲਾਂ ਅਸੈਸਮੈਂਟ ਦੀ ਜ਼ਰੂਰਤ ਆ। ਜਦੋਂ ਤੁਸੀਂ ਸਾਡੇ ਕੋਲ ਅਸੈਸਮੈਂਟ ਲੈ ਲੈਂਦੇ ਹੋ ਨਾ ਆ ਕੇ, ਸਭ ਤੋਂ ਪਹਿਲਾਂ ਅਸੀਂ ਅਸੈਸਮੈਂਟ ਕਰਦੇ ਹਾਂ ਕਿ ਬੱਚੇ ਨੂੰ ਅਸੀਂ ਕਿਹੜੇ ਕਾਲਜ 'ਚ, ਕਿਹੜੇ ਪ੍ਰੋਵਿੰਸ 'ਚ, ਕਿਹੜੀ ਲੋਕੇਸ਼ਨ 'ਤੇ ਪਾਈਏ ਕਿ ਕੱਲ੍ਹ ਦੇ ਦਿਨ ਬੱਚੇ ਦਾ ਜਿਹੜਾ ਉਹ ਵੀਜ਼ਾ ਨਿਕਲ ਜੇ। ਤੇ ਹੁਣ ਅਸੀਂ ਇਸ ਬੱਚੇ ਦਾ ਵੀਜ਼ਾ ਲਿਆ ਹੈ ਤੇ ਆਉਣ ਵਾਲੇ ਟਾਈਮ 'ਚ ਹੋਰ ਵੀ ਸਾਡੇ ਕਾਫੀ ਸਟੂਡੈਂਟ ਹੈ ਜਿਹੜੇ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ 'ਚ ਜਿਹੜੇ ਜਾ ਰਹੇ ਨੇ, ਉਹਨਾਂ ਦੇ ਵੀ ਅਸੀਂ ਆਉਣ ਵਾਲੇ ਟਾਈਮ 'ਚ ਵੀਜ਼ਾਸ ਲਵਾਂਗੇ। ਹੋਰ ਮੈਂ ਇੱਕ ਜਿਹੜੀ ਆ ਬਿਗ ਅਪਡੇਟ ਆ ਜਿਹੜੀ ਮੈਂ ਨਾਲ ਦੀ ਨਾਲ ਤੁਹਾਡੇ ਨਾਲ ਸਾਂਝੀ ਕਰੂੰਗੀ ਕਿ ਜਿਹੜੀ australia ਜਿਹੜਾ ਕੈਪਿੰਗ ਸਿਸਟਮ ਜਨਵਰੀ 2025 ਤੋਂ ਕਰਨ ਜਾ ਰਿਹਾ ਹੈ। ਜਿੰਨੇ ਵੀ ਬੱਚੇ ਆਪਣੇ ਵੀਜ਼ਾਸ ਲੈਣਾ ਚਾਹੁੰਦੇ ਨੇ ਨਵੰਬਰ ਇਨਟੇਕ ਦੇ ਲਈ, ਆਪਣੇ ਵੀਜ਼ਾਸ ਲੈ ਲੈਣ। ਹੋਰ ਬੜੀਆਂ ਚੀਜ਼ਾਂ ਹੈ ਜਿਹੜੀਆਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਬੱਚਿਆਂ ਨੂੰ ਕਲੀਅਰ ਕਰਾਂਗੇ ਕਿ ਜਿਹੜਾ ਜਨਵਰੀ 2025 ਦੇ ਵਿੱਚ ਬੱਚਾ ਜਾਊਗਾ, ਉਹ ਡਿਪਲੋਮੇ ਕਿਹੜੇ 'ਚ ਜਾਊਗਾ ਜਾਂ ਡਿਗਰੀ 'ਚ ਜਾਊਗਾ, ਔਨ ਡਿਮਾਂਡ ਲਿਸਟ ਕੋਰਸਿਸ ਕਿਹੜੇ ਨੇ, ਹੈਲਥ ਕੇਅਰ ਕੋਰਸਿਸ ਲੈ ਕੇ ਜਾਣੇ ਚਾਹੀਦੇ ਨੇ ਬੱਚਿਆਂ ਨੂੰ। ਉਹਨਾਂ ਦੀ ਹਜੇ ਚੈੱਕ ਲਿਸਟ ਜਿਹੜੀ ਆ ਉਹ ਹਜੇ ਨਹੀਂ ਜਿਹੜੀ ਅਪਡੇਟ ਹੋਈ, ਬਟ ਕੈਪਿੰਗ ਸਿਸਟਮ ਜਿਹੜਾ ਉਹ ਚੀਜ਼ ਕਿਤੇ ਨਾ ਕਿਤੇ ਕਲੀਅਰ ਹੋ ਗਈ ਆ ਕਿ ਜਨਵਰੀ 2025 ਤੋਂ ਬਾਅਦ australia ਕੈਪਿੰਗ ਜਿਹੜੀ ਉਹ ਕਰਨ ਜਾ ਰਿਹਾ ਹੈ।
ਇੱਕ ਅਪਡੇਟ ਹੈ, ਜਿਵੇਂ ਮੈਮ ਨੇ ਤੁਹਾਨੂੰ ਦੱਸਿਆ ਕਿ ਇੱਕ ਅਨਾਉਂਸਮੈਂਟ ਹੈ, ਜਿਵੇਂ canada ਨੇ ਪਹਿਲਾਂ ਕੀਤੀ ਸੀ, ਕੈਪਿੰਗ ਔਨ ਕੀਤੀ ਹੈ, ਉਸੇ ਤਰੀਕੇ ਦੇ ਨਾਲ ਹੁਣ australia ਨੇ ਵੀ ਇਸ ਤਰ੍ਹਾਂ ਦੀ ਜਿਹੜੀ ਹੈ ਕੈਪਿੰਗ ਆਉਣ ਵਾਲੇ ਸਮੇਂ ਦੇ ਵਿੱਚ ਲਗਾ ਸਕਦਾ ਹੈ। ਜਨਵਰੀ 2025 ਤੋਂ ਜਿਹੜੀ ਸਟਾਰਟ ਹੋਣੀ ਹੈ। 2019 ਦੇ ਮੁਕਾਬਲੇ ਜਾਂ 2022 ਦੇ ਮੁਕਾਬਲੇ ਆਪਾਂ ਸੋਚੀਏ, ਤਕਰੀਬਨ 40% ਸਟੂਡੈਂਟ ਨੂੰ ਹੀ ਇਨਵੋਲਵਮੈਂਟ ਹੈ ਜਿਹੜੀ ਯੂਨੀਵਰਸਿਟੀਆਂ ਕਰ ਪਾਉਣਗੀਆਂ। ਇਸ ਤਰ੍ਹਾਂ ਦੀ ਕੈਪਿੰਗ ਆਉਣ ਵਾਲੇ ਦਿਨਾਂ ਦੇ ਵਿੱਚ australia ਵੀ ਲਗਾ ਰਿਹਾ, ਪਰ ਇਸ ਟਾਈਮ ਸਟ੍ਰਿਕਟ ਬਹੁਤ ਹੈ australia, ਵੀਜ਼ੇ ਬਹੁਤ ਘੱਟ ਆ ਰਹੇ ਆ। ਬਹੁਤ ਸਾਰੇ ਕੰਸਲਟੈਂਟ ਨੇ ਜਿਹੜੇ australia ਬਾਰੇ ਗੱਲ ਨਹੀਂ ਕਰ ਰਹੇ ਔਰ ਹਮੇਸ਼ਾ ਹੀ ਕ੍ਰੀਏਟਿਵ ਫਿਊਚਰ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ, ਸਟੂਡੈਂਟ ਲਈ ਨਵੀਆਂ-ਨਵੀਆਂ ਆਪਸ਼ਨਸ ਲੈ ਕੇ ਲਿਆਂਦੀਆਂ ਜਾਂਦੀਆਂ, ਪਰ ਉਸ ਦੇ ਵਿੱਚ ਕਈ ਵਾਰੀ ਇਹ ਹੁੰਦਾ ਕਿ ਪ੍ਰੋਫਾਈਲ ਤੁਹਾਡੀ ਮੈਟਰ ਕਰਦੀ ਹੈ। ਸਭ ਤੋਂ ਵੱਡੀ ਗੱਲ ਹੈ, ਤੁਹਾਡੀ ਚੰਗੀ ਪ੍ਰੋਫਾਈਲ ਹੈ, ਤੁਹਾਡੇ ਕੋਲ ਫੰਡਸ ਹੈਗੇ ਆ, ਤੁਹਾਡੇ ਕੋਲ ਬਿਜ਼ਨਸ ਹੈ ਜਾਂ ਤੁਸੀਂ ਰਿਟਰਨਾਂ ਵਗੈਰਾ ਭਰ ਰਹੇ ਹੋ, ਤੁਹਾਡੇ ਕੋਲ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਨਹੀਂ ਹੈਗੀਆਂ, ਤਾਂ ਤੁਸੀਂ ਵੀਜ਼ਾ ਲੈ ਸਕਦੇ ਹੋ। ਤਾਂ ਜਿਵੇਂ ਹੁਣੇ ਕਲਚਰ ਐਕਸਚੇਂਜ ਪ੍ਰੋਗਰਾਮ ਦੀ ਵੀ ਆਪਾਂ ਗੱਲ ਕੀਤੀ ਆ, ਬਹੁਤ ਸਾਰੇ ਇਸ ਤਰ੍ਹਾਂ ਦੇ ਸੀਗੇ ਜਿਹੜੇ ਪਹਿਲਾਂ ਕਹਿੰਦੇ ਸੀ ਵੀਜ਼ਾ ਆਉਂਦਾ ਹੀ ਨਹੀਂ, ਤੇ ਉਸ ਤੋਂ ਬਾਅਦ ਜੇ ਆਉਂਦਾ ਵੀ ਹੈ ਤਾਂ ਕਨਵਰਟ ਨਹੀਂ ਹੁੰਦਾ। ਜਿਨ੍ਹਾਂ ਦੇ ਵੀਜ਼ੇ ਆਏ ਆ, ਉਹਨਾਂ ਨਾਲ ਵੀ ਅਸੀਂ ਪਿਛਲੇ ਸ਼ੋਆਂ ਦੇ ਵਿੱਚ ਗੱਲਬਾਤ ਕਰ ਚੁੱਕੇ ਹਾਂ। ਕਪਲ ਦੇ ਵੀ ਵੀਜ਼ੇ ਆਏ ਆ ਜਿਹੜੇ ਮੈਂ ਹੀ ਉਹਨਾਂ ਨਾਲ ਗੱਲ ਕੀਤੀ, ਉਹਨਾਂ ਦਾ ਇੱਕ ਬੱਚਾ ਵੀ ਸੀ। ਉਸ ਤੋਂ ਬਾਅਦ ਜਿਵੇਂ ਹੁਣ ਧਰੁਵ ਅਰੋੜਾ ਹੈਗਾ, 2002 ਦਾ ਇਹਨਾਂ ਦਾ ਬਰਥ ਹੈ ਤੇ ਆ ਕੱਲ੍ਹ ਦੀ ਡੇਟ ਦੇ ਵਿੱਚ ਹੀ ਵੀਜ਼ਾ ਆਇਆ। ਇਸ ਦੇ ਉੱਤੇ ਲਿਖਿਆ ਹੋਇਆ 14 ਅਗਸਤ 2024, ਯਾਨੀ ਕਿ ਪਹਿਲਾਂ ਕਲਚਰ ਐਕਸਚੇਂਜ ਪ੍ਰੋਗਰਾਮ ਸੀਗਾ ਤੇ ਹੁਣ ਇਹ ਆਪਣਾ ਸਟੱਡੀ ਵੀਜ਼ੇ ਦੇ ਵਿੱਚ ਇਹਨਾਂ ਦਾ ਕਨਵਰਟ ਹੋ ਗਿਆ australia ਪਹੁੰਚ ਕੇ। ਇਸ ਤੋਂ ਇਲਾਵਾ ਮੈਮ, ਹੋਰ ਕਿਹੜੀ ਕਿਹੜੀ ਪ੍ਰੋਫਾਈਲ ਵਾਲੇ ਬੱਚੇ ਆ ਜਿਹੜੇ ਇਸ ਟਾਈਮ ਵੀਜ਼ਾ ਲੈ ਸਕਦੇ ਆ? ਵੀਜ਼ਾ ਲੈਣ ਦੇ ਲਈ ਸਭ ਤੋਂ ਪਹਿਲਾਂ ਕੀ ਜ਼ਰੂਰੀ ਹੁੰਦਾ? ਯਾਨੀ ਕਿ ਫੰਡਸ ਜ਼ਰੂਰੀ ਹੋਣ ਜਾਂ ਉਹਨਾਂ ਦੀ ਸਟੱਡੀ ਰੀਸੈਂਟ ਪਾਸ ਹੋਣ ਜਾਂ ਫਿਰ ਆਈਲੈਟਸ ਦੇ ਵਿੱਚ ਚੰਗੇ ਸਕੋਰ ਹੋਣ? ਐਕਚੁਅਲ ਜਿਹੜੀ ਐਮਬੈਸੀ ਆਫੀਸਰ ਜੇ ਆਪਾਂ ਕਹੀਏ, ਕੀ ਦੇਖਦਾ ਸਟੂਡੈਂਟ ਨੂੰ ਵੀਜ਼ਾ ਦੇਣ ਲੱਗੇ?
ਦੇਖੋ ਪਲਵਿੰਦਰ ਜੀ, ਸਭ ਤੋਂ ਜ਼ਰੂਰੀ ਆ ਤੁਹਾਡੀ ਜੈਨੂਇਨਟੀ, ਤੁਸੀਂ ਕਿੰਨਾ ਸੱਚ ਬੋਲ ਰਹੇ ਹੋ ਆਪਣੀ ਪ੍ਰੋਫਾਈਲ ਦੇ ਵਿੱਚ। ਹਮੇਸ਼ਾ ਮੈਂ ਕਦੀ ਵੀ ਇਸ ਚੀਜ਼ ਦੇ ਹੱਕ ਦੇ ਵਿੱਚ ਨਹੀਂ ਸੀਗੀ ਕਦੀ ਵੀ ਮੈਂ ਕਿ ਡਾਕੂਮੈਂਟ ਐਡਿਟ ਕਰਕੇ ਪਾ ਦਿਓ। ਮੋਸਟਲੀ ਸਾਨੂੰ ਵੀ ਪਤਾ ਹੈ ਕਿ ਕੀ ਮਾਰਕੀਟ 'ਚ ਚੱਲ ਰਿਹਾ ਹੈ, ਕੀ ਹੋ ਰਿਹਾ ਹੈ। ਬਹੁਤ ਸਾਰੇ ਜਿਹੜੇ ਵੀਜ਼ਾਸ ਹੈ ਐਵੇਂ ਲਏ ਜਾਂਦੇ ਨੇ, ਬਾਅਦ ਦੇ ਵਿੱਚ ਉੱਥੇ ਬੱਚੇ ਰੁਲਦੇ ਨੇ, ਅਸਾਈਲਮ ਪਾਉਂਦੇ ਨੇ, ਉਹਨਾਂ ਦੇ ਇੱਥੋਂ ਦਾ ਵੀਜ਼ਾ ਕਈ ਵਾਰ ਲੈ ਕੇ ਕਲੀਅਰ ਹੋ ਜਾਂਦੇ ਨੇ, ਬਾਅਦ ਦੇ ਵਿੱਚ ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਆ। ਸਾਡੀ ਟੀਮ ਵੱਲੋਂ, ਜੋ ਮੇਰੇ ਵੱਲੋਂ ਉਪਰਾਲਾ ਕੀਤਾ ਜਾਂਦਾ, ਅਸੀਂ ਹਮੇਸ਼ਾ ਹਮੇਸ਼ਾ ਆਪਣੀ ਜੈਨੂਇਨਟੀ ਕਿਹਾ ਬੱਚਿਆਂ ਨੂੰ ਜੈਨੂਅਨ ਦੱਸੋ ਵੀਜ਼ਾ ਆਫੀਸਰ ਨੂੰ, ਤੁਹਾਡੀ ਜੈਨੂਅਨਟੀ ਤੇ ਹੀ ਵੀਜ਼ਾ ਆਉਣਾ। ਦੇਖੋ, ਕੋਈ ਵੀ ਕੰਟਰੀ ਇਹ ਨਹੀਂ ਕਹਿ ਰਿਹਾ ਕਿ 7.5 ਵਾਲਾ ਬੈਂਡ ਵਾਲਾ ਬੱਚਾ ਹੀ ਸਾਡੇ ਕੋਲ ਆਵੇ, ਅਸੀਂ ਉਹਨੂੰ ਹੀ ਵੀਜ਼ਾ ਦੇਵਾਂਗੇ। ਤੇ ਹਾਈਲਾਈਟ ਕਰਕੇ 7.5 ਵਾਲੇ ਬੱਚੇ ਦੀ ਜਿਹੜੀ ਮਾਰਕੀਟਿੰਗ ਹੈ ਉਹ ਕੀਤੀ ਜਾਂਦੀ ਆ ਮਾਰਕੀਟ ਦੇ ਵਿੱਚ ਕਿ 7.5 ਬੈਂਡ ਆ ਜਾਂ ਤੁਹਾਡੇ 6 ਬੈਂਡ ਆ, ਜਾਂ ਬੱਚਿਆਂ ਦੇ ਇੱਕ ਮਿੱਥ ਬਣ ਗਈ ਹੈ ਕਿ ਇਸ ਆਈਲੈਟਸ ਸਕੋਰ ਵਾਲੇ ਬੱਚੇ ਦਾ ਵੀਜ਼ਾ ਈਜ਼ੀਲੀ ਆ ਜਾਊਗਾ, ਬਾਕੀ ਬੱਚਿਆਂ ਦੇ ਵੀਜ਼ਾ ਜਿਹੜੇ ਆ ਉਹ ਕਿਤੇ ਨਾ ਕਿਤੇ ਲੱਗਦਾ ਹੈ ਕਿ ਜਿਹੜਾ ਸਕਸੈਸ ਰੇਟ ਘੱਟ ਆ ਜਾਂ ਆਣੇ ਹੀ ਨਹੀਂ, ਮਾਰਕੀਟ ਦੇ ਵਿੱਚ ਇਹ ਚੱਲ ਰਿਹਾ। ਪਰ ਮੇਰਾ ਪੁਆਇੰਟ ਆਫ View ਕੀ ਆ, ਮੈਂ ਜਿੰਨਾ ਐਮਬੈਸੀ ਨੂੰ, ਵੀਜ਼ਾ ਆਫੀਸਰ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਆ, ਕਿਸੇ ਕੰਟਰੀ ਦੀ ਜਿਹੜੀ ਆ ਇਮੀਗ੍ਰੇਸ਼ਨ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਆ, ਉਹ ਕਹਿੰਦੇ ਵੀਜ਼ਾ ਅਸੀਂ ਦੇਣ ਨੂੰ ਤਿਆਰ ਆ, ਤੁਹਾਨੂੰ ਕੈਟਾਗਰੀ ਪਤਾ ਹੋਣੀ ਚਾਹੀਦੀ ਆ, ਤੁਸੀਂ ਕਿਸ ਕੈਟਾਗਰੀ ਦੇ ਵਿੱਚ ਅਪਲਾਈ ਕਰੋ ਤੇ ਕਿਵੇਂ ਅਪਲਾਈ ਕਰੋ, ਕਿਹੜੇ ਕੋਰਸ 'ਚ ਅਪਲਾਈ ਕਰੋ, ਕਿਹੜੇ ਪ੍ਰੋਵਿੰਸ 'ਚ ਅਪਲਾਈ ਕਰੋ। ਇਹ ਨਹੀਂ ਕਿ ਉਹ ਕੋਈ australia ਜਾਂ canada ਜਾਂ UK ਕਹਿ ਰਿਹਾ ਤੁਹਾਡੇ 50% ਤੋਂ ਨੀਚੇ ਆ ਤੇ ਅਸੀਂ ਤੁਹਾਨੂੰ ਵੀਜ਼ਾ ਨਹੀਂ ਦੇਵਾਂਗੇ। ਵੀਜ਼ਾ ਦੇਣ ਲਈ ਵੀਜ਼ਾ ਆਫੀਸਰ ਤਿਆਰ ਆ। ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ 'ਚ ਵੀ ਅਸੀਂ australia ਦੇ ਵੀਜ਼ੇ ਲਏ ਆ। ਕਿੱਥੇ ਇਹ ਕਿਹਾ ਜਾਂਦਾ ਸੀਗਾ ਕਿ ਬੱਚਿਆਂ ਦੇ ਜਿਹੜੇ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਆ ਉਹ 'ਚ ਵੀਜ਼ੇ ਹੀ ਨਹੀਂ ਆਣੇ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਵੀਜ਼ਾ ਲੈ ਕੇ ਦੇ ਦਿੱਤੇ, ਫਿਰ ਕਿਤੇ ਨਾ ਕਿਤੇ ਜਿਹੜੀ ਮਾਰਕੀਟ 'ਚ ਗੱਲ ਆ ਕਿ ਤੁਹਾਡਾ ਕਨਵਰਟ ਨਹੀਂ ਹੋਣਾ ਬੱਚਿਆਂ ਨੂੰ। ਵਾਰ-ਵਾਰ ਸਾਨੂੰ ਵੀ ਬੱਚਾ ਕਾਲ ਕਰਦਾ ਸੀ ਇੱਧਰੋਂ ਉੱਧਰੋਂ ਜਦੋਂ ਪਤਾ ਕਰਦਾ ਸੀਗਾ, ਤੇ ਆ ਤੁਹਾਡੇ ਸਾਹਮਣੇ ਰਿਜ਼ਲਟ ਹੈ। ਮੇਰੇ ਅਕੋਰਡਿੰਗਲੀ ਜੋ ਮੇਰਾ ਪੁਆਇੰਟ ਆਫ View ਆ ਕਿ ਵੀਜ਼ਾ ਆਫੀਸਰ ਤੁਹਾਨੂੰ ਵੀਜ਼ਾ ਦੇਣ ਲਈ ਤਿਆਰ ਹੈ, ਤੁਹਾਡੀ ਪ੍ਰੋਫਾਈਲ ਜਿਹੜੀ ਉਹ ਮੈਟਰ ਨਹੀਂ ਕਰਦੀ, ਮੈਟਰ ਕਰਦਾ ਹੈ ਕਿ ਤੁਸੀਂ ਆਪਣੀ ਫਾਈਲ ਨੂੰ ਵੀਜ਼ਾ ਆਫੀਸਰ ਦੇ ਸਾਹਮਣੇ ਰਿਪਰੈਜ਼ੈਂਟ ਕਿਵੇਂ ਕਰਨਾ ਹੈ। ਟੈਕਨੀਕਲ ਪੁਆਇੰਟ ਤੁਹਾਨੂੰ ਪਤਾ ਹੋਣੇ ਚਾਹੀਦੇ। ਟੈਕਨੀਕਲ ਪੁਆਇੰਟ ਤੋਂ ਮੇਰਾ ਮੀਨਸ ਇਹ ਹੈ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿਹੜੇ ਪ੍ਰੋਵਿੰਸ ਦੇ ਵਿੱਚ, ਕਿਹੜੇ ਕੋਰਸ ਦੇ ਵਿੱਚ ਅਸੀਂ ਅਪਲਾਈ ਕਰੀਏ। ਈਵਨ ਕਿ ਤੁਸੀਂ ਵੀ ਸੁਣ ਕੇ ਸ਼ੌਕਡ ਹੋਵੋਗੇ ਕਿ ਵਿਦਆਊਟ ਆਈਲੈਟਸ ਅਸੀਂ ਵੀਜ਼ਾ ਲਿਆ ਹੈ australia ਦਾ। australia 7.5 ਵਾਲੇ ਬੱਚਿਆਂ, 7.5 ਬੈਂਡ ਵਾਲੇ ਬੱਚਿਆਂ ਦੀਆਂ COE ਨਹੀਂ ਆਉਂਦੀਆਂ। ਸਾਡੇ ਕੋਲ ਬੱਚੇ ਆਉਂਦੇ ਨੇ ਕਾਉਂਸਲਿੰਗ ਲਈ, ਅਸੀਂ ਦੇਖਦੇ ਹਾਂ ਕਿ ਬੱਚੇ ਦੀ COE ਜਿਹੜੀ ਹੈ ਕਿਉਂ ਰੁਕੀ ਹੋਈ ਆ, ਕੀ ਰੀਜ਼ਨ ਨੇ, ਕੀ ਟੈਕਨੀਕਲ ਕਾਰਨ ਨੇ। ਹਰ ਪ੍ਰੋਫਾਈਲ ਨੂੰ ਜਦੋਂ ਸਮਝ ਕੇ ਅਸੀਂ ਅਪਲਾਈ ਕਰਦੇ ਹਾਂ, ਕਿਤੇ ਵੀ ਕਿਸੇ ਕੰਟਰੀ ਨੇ ਇਹ ਨਿਊਜ਼ ਆਪਣੀ ਵੈਬਸਾਈਟ ਦੇ ਉੱਤੇ ਅਪਡੇਟ ਨਹੀਂ ਕੀਤੀ ਕਿ ਜੇ ਤੁਹਾਡਾ ਆਈਲੈਟਸ ਨਹੀਂ ਕੀਤਾ ਤੁਸੀਂ ਸਟੱਡੀ ਨਹੀਂ ਕਰ ਸਕਦੇ, ਜਾਂ ਉਹਨਾਂ ਨੇ ਇਹ ਏਜ ਤੁਹਾਡੀ ਮੈਂਸ਼ਨ ਕੀਤੀ ਹੋਵੇ ਕਿ ਇੰਨੀ ਏਜ ਦੇ ਹੀ ਬੱਚੇ ਸਾਨੂੰ ਇੱਥੇ ਸਾਡੇ ਕੋਲ ਪੜ੍ਹਨ ਲਈ ਆਉਣ। ਨਾ ਤਾਂ ਤੁਹਾਡੀ ਸਟੱਡੀ ਦੀ ਕੋਈ ਏਜ ਹੈ, ਨਾ ਕੋਈ ਉਹਦੇ ਵਿੱਚ ਤੁਹਾਡੀ ਐਜੂਕੇਸ਼ਨ ਪਰਸੈਂਟੇਜ ਦੀ ਕੋਈ ਉਹਦੇ ਵਿੱਚ ਇਨਵੋਲਵਮੈਂਟ ਆ, ਨਾ ਕੋਈ ਆਈਲੈਟਸ ਦੀ ਆ। ਬਟ ਜਦੋਂ ਅਸੀਂ ਅਪਲਾਈ ਕਰਦੇ, ਹੁਣ ਯੂਨੀਵਰਸਿਟੀ 7.5 ਬੈਂਡ ਰਿਕੁਆਇਰਮੈਂਟ ਕਰ ਰਹੀ ਆ, 5.5 ਵਾਲਾ ਬੱਚਾ ਉੱਥੇ ਅਪਲਾਈ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਆਫਰ ਲੈਟਰ ਲੈ ਲੂਗਾ, COE ਲੈ ਲੂਗਾ, ਉਹਦੀ ਇੱਕ ਵਾਰ ਆ ਜੂਗੀ, ਫਿਰ ਵੀਜ਼ਾ ਨਹੀਂ ਗ੍ਰਾਂਟ ਹੋਣਾ।
ਟੈਕਨੀਕਲ ਸਾਨੂੰ ਪੁਆਇੰਟ ਪਤਾ ਹੋਣੇ ਚਾਹੀਦੇ ਆ, ਕਿੱਥੇ ਅਪਲਾਈ ਕਰੀਏ, ਕਿਹੜੇ ਪ੍ਰੋਵਿੰਸ 'ਚ ਅਪਲਾਈ ਕਰੀਏ, ਕਿਹੜੇ ਕੋਰਸ 'ਚ ਅਪਲਾਈ ਕਰੀਏ, ਕਿਹੜੇ ਕਾਲਜ 'ਚ ਅਪਲਾਈ ਕਰੀਏ, ਜਾਂ ਐਲੀ ਕੋਰਸ ਅਸੀਂ ਨਾਲ ਲੈਣਾ ਹੈ ਜਾਂ ਲੈਣ ਦੀ ਰਿਕੁਆਇਰਮੈਂਟ ਹੈਗੀ ਆ ਜਾਂ ਨਹੀਂ ਹੈਗੀ, ਜੇ ਵਿਦਆਊਟ ਆਈਲੈਟਸ ਅਪਲਾਈ ਕਰਨਾ, ਕਿਵੇਂ ਅਪਲਾਈ ਕਰਨਾ, ਤੇ ਤਾਂ ਹੀ ਆਪਾਂ ਵੀਜ਼ਾ ਲੈ ਸਕਦੇ ਹਾਂ। ਬਾਕੀ ਜਿਹੜੀ ਇੱਕ ਕੰਡੀਸ਼ਨਸ ਅਪਲਾਈ ਕਰ ਦਿੱਤੀਆਂ ਜਾਂਦੀਆਂ ਨਾ, ਉਹ ਕੰਡੀਸ਼ਨ study visa ਦੀ ਕੋਈ ਕੰਡੀਸ਼ਨ ਨਹੀਂ ਆ। PR ਲਈ ਕੰਡੀਸ਼ਨ ਹੁੰਦੀਆਂ, ਵਰਕ ਪਰਮਿਟ ਲਈ ਹੁੰਦੀਆਂ। ਪਰ ਜਿਹੜਾ ਬੱਚਾ ਸਟੱਡੀ ਕਰਨਾ ਚਾਹੁੰਦਾ ਹੈ ਕਿਸੇ ਵੀ ਕੰਟਰੀ 'ਚ ਜਾ ਕੇ, ਤੁਸੀਂ ਇੰਡੀਆ 'ਚ ਹੀ ਲਾਓ ਕਿ ਤੁਸੀਂ ਅੱਜ ਚਾਹੁੰਦੇ ਹੋ ਕਿ ਤੁਸੀਂ ਕਿਤੇ ਸਟੱਡੀ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਕੋਈ ਯੂਨੀਵਰਸਿਟੀ ਕਾਲਜ ਮਨਾ ਨਹੀਂ ਕਰੂਗਾ ਕਿ ਤੁਹਾਡੀ ਏਜ ਇੰਨੀ ਹੋ ਗਈ ਆ, ਤੁਸੀਂ ਸਟੱਡੀ ਨਹੀਂ ਕਰ ਸਕਦੇ। ਸੇਮ ਐਵੇਂ ਹੀ ਹਰ ਕੰਟਰੀ ਦਾ, ਬਟ ਤੁਹਾਨੂੰ ਪਤਾ ਹੋਣਾ ਚਾਹੀਦਾ ਵੀਜ਼ਾ ਆਫੀਸਰ ਦੇ ਸਾਹਮਣੇ ਜਦੋਂ ਤੁਸੀਂ ਫਾਈਲ ਅਪਲਾਈ ਕਰ ਰਹੇ ਹੋ, ਕਿਹੜੀ ਕੈਟਾਗਰੀ 'ਚ ਅਪਲਾਈ ਕਰਨੀ ਆ, ਕਿਵੇਂ ਅਪਲਾਈ ਕਰਨੀ ਆ, ਤੁਸੀਂ ਉਹਨਾਂ ਦੇ ਸਾਹਮਣੇ ਜਿਹੜੀ ਕਵਰਿੰਗ ਲੈਟਰ ਰੱਖਣੀ ਆ, ਉਹਦੇ ਵਿੱਚ ਵੀਜ਼ਾ ਆਫੀਸਰ ਨੂੰ ਤੁਸੀਂ ਸੈਟੀਸਫਾਈ ਕਿਵੇਂ ਕਰਾਉਣਾ। ਜੇ ਤੁਹਾਨੂੰ ਇੰਨੇ ਟੈਕਨੀਕਲ ਪੁਆਇੰਟ ਆ ਗਏ ਤੇ ਤੁਹਾਨੂੰ ਵੀਜ਼ਾ ਲੈਣ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ।